ਜਿਹੋ ਜਿਹਾ ਸੁਖਬੀਰ ਬਾਦਲ ਸੀ, ਉਹੋ ਜਿਹਾ ਭਗਵੰਤ ਮਾਨ ਹੈ, ਉਦੋਂ ਵੱਧ ਮਾੜਾ ਕੇਜਰੀਵਾਲ ਹੈ।
ਸਮਾਨ ਲੁੱਟਿਆ ਗਿਆ ਹੈ, ਟਰਾਲੀਆਂ ਵੀ ਨਹੀਂ ਬਖਸ਼ੀਆਂ। ਛੋਟੀ ਚੀਜ਼ ਤਾਂ ਚੋਰੀ ਹੋ ਜਾਂਦੀ ਹੈ, ਪਹਿਲੀ ਵਾਰ ਹੋਇਆ ਕਿ ਟਰਾਲੀਆਂ ਵੀ ਚੋਰੀ ਹੋ ਗਈਆਂ ਟਰੈਕਟਰਾਂ ਸਮੇਤ।
ਰਿਹਾ ਕਰੋ, ਰਿਹਾ ਕਰੋ, ਰਿਹਾ।
ਲੋਕ ਹੈ ਉਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਂਦੇ ਹੈ।
ਕਰੋ, ਰਿਹਾ ਕਰੋ, ਬੰਦੀ।
ਅਮਰਿੰਦਰ ਸਿੰਘ ਕਹਿੰਦਾ ਸੀ ਕਿ ਮੈਂ ਤੁਰੰਤ ਗ੍ਰਿਫਤਾਰ ਕਰੂੰ, ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਦੋਸ਼ੀ ਸੀਗੇ ਉਮਰਾ ਨੰਗਲ ਵਰਗੇ, ਉਹਨਾਂ ਨੂੰ ਬਹਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਸਮੁੱਚੀਆਂ ਪੰਥਕ ਜਥੇਬੰਦੀਆਂ, ਜਿਹਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, ਕਿਸਾਨ ਜਥੇਬੰਦੀਆਂ ਇੱਥੇ ਹਾਜ਼ਰ ਹਨ। ਅੱਜ ਬਾਨਵੇਂ ਸਬ ਡਿਵੀਜ਼ਨਾਂ 'ਚ ਮੰਗ ਪੱਤਰ ਦਿੱਤੇ ਗਏ ਆ, ਦਿੱਤੇ ਜਾ ਰਹੇ ਹਨ, ਜਿਨ੍ਹਾਂ ਦਾ ਮੁੱਖ ਮੁੱਖ ਮਕਸਦ ਬੰਦੀ ਸਿੰਘਾਂ ਦੀ ਰਿਹਾਈ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾਵਾਂ, ਬਹਿਬਲ ਕੋ- ਕੋਟ ਜਿਹੜਾ ਗੋਲੀਕਾਂਡ ਆ ਉਹਦਾ ਚਲਾਨ ਪੇਸ਼ ਕਰਨਾ। ਇਹਦੇ ਨਾਲ ਹੀ ਅਸੀਂ ਜੋ ਮੋਦੀ ਦੀਆਂ ਜੰਗਬਾਜ਼ੀ ਨੀਤੀਆਂ, ਪੰਜਾਬ ਉਹਦਾ ਵਿਰੋਧ ਕਰਦਾ ਹੈ, ਅਸੀਂ ਜੰਗ ਨਹੀਂ ਚਾਹੁੰਦੇ। ਇਹਦੇ ਨਾਲ ਨਾਲ ਜੋ ਕਿਸਾਨਾਂ ਦੀ ਲੁੱਟਮਾਰ ਕੀਤੀ ਹੈ ਸ਼ੰਭੂ ਬਾਰਡਰ ਤੇ, ਇਸੇ ਤਰ੍ਹਾਂ ਖਨੌਰੀ ਬਾਰਡਰ ਤੇ, ਉਹ ਸਰਕਾਰ ਦੀ ਸ਼ਹਿ ਤੇ ਕੀਤੀ ਗਈ ਹੈ, ਭਗਵੰਤ ਮਾਨ ਦੀ ਸ਼ਹਿ ਤੇ ਕੀਤੀ ਗਈ ਹੈ। ਅਸੀਂ ਸਾਰੀਆਂ ਜਥੇਬੰਦੀਆਂ ਇਹ ਵਿਰੋਧ ਕਰਦੇ ਹਾਂ ਕਿ ਜੋ ਉਹ ਕੀਤਾ, ਜਿਨ੍ਹਾਂ ਅਫਸਰਾਂ ਨੇ ਕੀਤਾ, ਉਹਨਾਂ ਦੇ ਕੇਸ ਦਰਜ ਕੀਤੇ ਜਾਣ ਤੇ ਨਾਲ ਦੀ ਨਾਲ ਜੋ ਮੁਆਵਜ਼ਾ, ਜੋ ਸਰਕਾਰ ਨੇ ਲੁੱਟਿਆ ਸਮਾਨ, ਸਰਕਾਰ ਦੀ ਸ਼ਹਿ ਤੇ ਲੁੱਟਿਆ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਇਸ ਤੋਂ ਬਾਅਦ ਅਸੀਂ ਬਹੁਤ ਜਲਦੀ ਜਿਹੜੀਆਂ ਜਥੇਬੰਦੀਆਂ ਪਾਸੇ ਰਹਿ ਗਈਆਂ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਪੰਜਾਬ ਨੂੰ ਇਹਨਾਂ ਮੰਗਾਂ ਦੇ ਉੱਤੇ ਤੇ ਮੁੱਦਿਆਂ ਦੇ ਉੱਤੇ ਕੋਈ ਤਬਦੀਲੀ ਵੀ ਹੋ ਸਕਦੀ ਹੈ। ਇੱਕ ਬਹੁਤ ਵੱਡਾ ਅੰਦੋਲਨ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਸਾਰੀ ਮੀਟਿੰਗਾਂ ਕਰਕੇ ਸਾਰੀਆਂ ਜਥੇਬੰਦੀਆਂ ਦੇ ਪ੍ਰਮੁੱਖ, ਪੰਥਕ ਜਥੇਬੰਦੀਆਂ ਦੇ, ਧਾਰਮਿਕ ਮਹਾਂਪੁਰਖ, ਕਿਸਾਨ ਜਥੇਬੰਦੀਆਂ ਦੇ, ਉਹ ਅਸੀਂ ਅਗਲਾ ਐਲਾਨ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕਰਾਂਗੇ। ਹੁਣ ਮੈਂ ਸਰਦਾਰ ਬਾਲਿਆਂ ਵਾਲੀ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਆਗੂ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ।
ਸਰ, ਇਹ ਦੱਸੋ, ਬੇਅਦਬੀ ਵਾਲਾ ਮਾਮਲਾ ਕਾਫੀ ਦੇਰ ਤੋਂ ਚੱਲ ਰਿਹਾ, ਤੁਸੀਂ ਹੁਣ ਵੀ ਬੇਅਦਬੀ ਦੇ ਹੁਣ ਤੱਕ ਹੱਲ ਕਿਉਂ ਨਹੀਂ ਹੋਇਆ, ਤੁਹਾਨੂੰ ਕੀ ਲੱਗਦਾ?
ਹੱਲ ਜਿਹੋ ਜਿਹਾ ਸੁਖਬੀਰ ਬਾਦਲ ਸੀ, ਉਹੋ ਜਿਹਾ ਭਗਵੰਤ ਮਾਨ ਹੈ, ਉਦੋਂ ਵੱਧ ਮਾੜਾ ਕੇਜਰੀਵਾਲ ਹੈ। ਇਹਨਾਂ ਦੇ ਹੱਥੋਂ ਸਾਨੂੰ ਇਨਸਾਫ ਦੀ ਕੋਈ ਉਮੀਦ ਨਹੀਂ। ਅਸੀਂ ਲੋਕਾਂ 'ਚ ਆਪਦੇ ਮਸਲੇ ਲੈ ਕੇ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਬਠਿੰਡਾ ਤਹਿਸੀਲ ਦੇ ਵਿੱਚ ਅੱਜ ਬੰਦੀ ਸਿੰਘਾਂ ਦੀ ਰਿਹਾਈ ਦੀ ਖਾਤਰ ਮੈਮੋਰੰਡਮ ਦੇਣ ਆਏ ਸੀਗੇ ਕਿ ਅੱਜ ਪੰਜਾਬ ਦੀਆਂ ਬਾਨਵੇਂ ਦੀਆਂ ਬਾਨਵੇਂ ਤਹਿਸੀਲਾਂ ਦੇ ਵਿੱਚ ਜਿਹੜਾ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਦੀ ਖਾਤਰ, ਜਿਨ੍ਹਾਂ ਨੂੰ ਕਿ ਭਾਰਤ ਦੇ ਨਿਆਂ ਸਿਸਟਮ ਨੇ ਜਿੰਨੇ ਜਿੰਨੇ ਸਾਲ ਦੀ ਸਜ਼ਾ ਦਿੱਤੀ ਸੀ, ਉਹ ਸਜ਼ਾ ਭੁਗਤ ਚੁੱਕੇ ਐ, ਸਜ਼ਾ ਤੋਂ ਵੀ ਤਿੰਨ ਤਿੰਨ ਗੁਣੀ ਸਜ਼ਾ ਭੁਗਤ ਚੁੱਕੇ ਐ, ਪਰ ਸਿੱਖ ਕੌਮ ਵਾਸਤੇ ਕਿਤੇ ਵੀ ਨਿਆਂ ਨਹੀਂ ਹੈ। ਉਹ ਬੱਤੀ ਬੱਤੀ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈ। ਅਸੀਂ ਅੱਜ ਉਹ ਕੌਮੀ ਇਨਸਾਫ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਮੈਮੋਰੰਡਮ ਦਿੱਤੇ ਆ ਸਾਰੀਆਂ ਜਥੇਬੰਦੀਆਂ ਵੱਲੋਂ ਕਿ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੇ ਜਿਹੜੇ ਅੱਜ ਅਸੀਂ ਗਵਰਨਰ ਨੂੰ ਤੇ ਰਾਸ਼ਟਰਪਤੀ ਨੂੰ ਇਹ ਜਿਹੜੇ ਅੱਜ ਮੈਮੋਰੰਡਮ ਦੀ ਕਾਪੀ ਤਹਿਸੀਲਦਾਰਾਂ ਰਾਹੀਂ ਭੇਜੀ ਹੈ ਕਿ ਜਿਹੜੀ ਅਸੀਂ ਅਮਨ ਚਾਹੁੰਦੇ ਆ ਪੰਜਾਬ ਦੇ ਲੋਕ, ਅਸੀਂ ਜੰਗ ਵੀ ਨਹੀਂ ਚਾਹੁੰਦੇ। ਤੇ ਨਾਲ ਹੀ ਕਿਸਾਨੀ ਮੁੱਦੇ ਆ ਜਿਹੜੇ, ਕਿਸਾਨੀ ਦੇ ਸਬੰਧ ਵਿੱਚ ਜਿਹੜਾ ਭਗਵੰਤ ਮਾਨ ਦੀ ਸਰਕਾਰ ਵੱਲੋਂ ਜਿਹੜੇ ਕਿਸਾਨਾਂ ਨਾਲ ਦੋਨੇ ਬਾਰਡਰਾਂ ਦੇ ਉੱਤੇ ਧੱਕਾ ਕੀਤਾ ਗਿਆ, ਉਹਨਾਂ ਦਾ ਸਮਾਨ ਲੁੱਟਿਆ ਗਿਆ ਹੈ, ਟਰਾਲੀਆਂ ਵੀ ਨਹੀਂ ਬਖਸ਼ੀਆਂ। ਛੋਟੀ ਚੀਜ਼ ਤਾਂ ਚੋਰੀ ਹੋ ਜਾਂਦੀ ਹੈ, ਪਹਿਲੀ ਵਾਰ ਹੋਇਆ ਕਿ ਟਰਾਲੀਆਂ ਵੀ ਚੋਰੀ ਹੋ ਗਈਆਂ ਟਰੈਕਟਰਾਂ ਸਮੇਤ। ਇਹ ਬਹੁਤ ਵੱਡੀ ਗੱਲ ਹੈ। ਅੱਜ ਅਸੀਂ ਇੱਥੇ ਮੈਮੋਰੰਡਮ ਦੇਣ ਆਏ ਆ ਤੇ ਅਸੀਂ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਦੀ ਨੂੰ ਤੇ ਮੋਦੀ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੋ। ਅਸੀਂ ਇਨਸਾਫ ਪਸੰਦ ਲੋਕ ਹੈ। ਜਦੋਂ ਸਾਡੇ ਨਾਲ ਇਨਸਾਫ ਨਹੀਂ ਹੁੰਦਾ ਤਾਂ ਫਿਰ ਜਿਹੜੇ ਲੋਕ ਹੈ ਉਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਂਦੇ ਆ। ਅਸੀਂ ਚਾਹੁੰਦੇ ਆ ਕਿ ਕਾਨੂੰਨ ਦਾ ਰਾਜ ਹੈ, ਕਾਨੂੰਨ ਮੁਤਾਬਕ ਜਿਹੜੀਆਂ ਬੰਦੀ ਸਿੰਘਾਂ ਨੂੰ ਸਜ਼ਾਵਾਂ ਹੋਈਆਂ ਉਹਨਾਂ ਨੇ ਭੁਗਤਣੀਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਹਾ ਕੀਤਾ ਜਾਵੇ। ਅਗਲੀ ਜਿਹੜੀ ਗੱਲ ਹੈਗੀ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਸੀ ਕਿ ਮੈਂ ਤੁਰੰਤ ਗ੍ਰਿਫਤਾਰ ਕਰੂੰ, ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਹੁਣ ਜਦੋਂ ਇਹਨਾਂ ਦੀ ਸਰਕਾਰ ਆਈ ਸੀ ਆਮ ਆਦਮੀ ਪਾਰਟੀ, ਤਾਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਅੰਦਰ ਕਰ ਦੇਵਾਂਗੇ। ਸਾਨੂੰ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਦੀਆਂ ਜਿਹੜੀਆਂ ਪੈੜਾਂ ਉਹ ਕਿਹਦੇ ਘਰੇ ਜਾਂਦੀਆਂ, ਪਰ ਅੱਜ ਤੱਕ ਟੱਸ ਤੋਂ ਮੱਸ ਨਹੀਂ ਕੀਤਾ, ਸਮਾਂ ਕੇਸ ਖਤਮ ਕਰ ਦਿੱਤੇ। ਜਿਹੜੇ ਪੁਲਿਸ ਅਫਸਰ ਬਾਈਬਲ ਕਲਾਂ ਗੋਲੀ ਕਾਂਡ ਦੇ ਵਿੱਚ ਦੋਸ਼ੀ ਸੀਗੇ ਉਮਰਾ ਨੰਗਲ ਵਰਗੇ, ਉਹਨਾਂ ਨੂੰ ਬਹਾਲ ਕਰਕੇ ਇਹਨਾਂ ਨੇ ਡੀਆਈਜੀ ਦੁਬਾਰੇ ਲਾ ਦਿੱਤਾ। ਇਹ ਇਸ ਕਰਕੇ ਸਾਨੂੰ ਇਹਨਾਂ ਤੋਂ ਗੁਰੂ ਗ੍ਰੰਥ ਸਾਹਿਬ ਦੇ ਜੋ ਮੁੱਦੇ ਆ, ਸਾਡੇ ਬਰਗਾੜੀ ਦਾ ਮੁੱਦਾ, ਗੁਰੂ ਗ੍ਰੰਥ ਸਾਹਿਬ ਦੋਸ਼ੀਆਂ ਨੂੰ ਇਨਸਾਫ ਵੀ ਨਹੀਂ ਦੇ ਰਿਹਾ। ਜੇਕਰ ਨਾ ਦਿੱਤਾ ਤਾਂ ਅਸੀਂ ਵੱਡਾ ਪ੍ਰੋਗਰਾਮ ਉਲੀਕਾਂਗੇ, ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ।